ਹਾਂਜੀ, ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਆਪਾਂ ਜਿਹੜਾ ਨਾਟ ਵਰਕ ਆ ਜਾਂ ਆਪਾਂ ਕਹਿ ਸਕਦੇ ਆ Bullion work ਆ ਜਾਂ ਥ੍ਰੈਡ ਵਰਕ ਆ, ਆਪਾਂ ਉਹਦੀਆਂ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਣੇ ਆ। ਤਾਂ ਅੱਜ ਆਪਾਂ ਇਹ ਡਿਫਰੈਂਟ ਜਿਹਾ ਇੱਕ ਫੁਲਕਾਰੀ ਟਾਈਪ ਕਹਿ ਸਕਦੇ ਹੋ ਤੁਸੀਂ, ਆਪਾਂ ਇੱਕ ਜਾਲ ਜਿਹਾ ਪਾਉਣੇ ਆ, ਉਹਦੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆ ਰਹੇ ਆ। ਤੁਸੀਂ ਚੈੱਕ ਕਰ ਸਕਦੇ ਹੋ, ਇਧਰੋਂ ਜਿਹੜਾ ਆਪਾਂ ਇੱਥੋਂ ਰੱਖਿਆ ਜੀ, ਆਪਾਂ ਇੱਥੋਂ ਆਪਾਂ ਘੇਰਾ ਰੱਖਿਆ 21 ਇੰਚ, ਚੈੱਕ ਕਰ ਸਕਦੇ ਹੋ। ਇਧਰੋਂ ਆਪਾਂ ਫੋਲਡਿੰਗ ਲਈ ਛੱਡਤਾ ਅਲੱਗ ਤੋਂ, ਆਪਾਂ ਉਹਦੇ ਉੱਪਰ ਜਿਹੜਾ ਹੈਗਾ ਵਰਕ ਨਹੀਂ ਕਰਾਂਗੇ। ਉਸ ਤੋਂ ਬਾਅਦ ਆਪਾਂ ਘੇਰਾ ਰੱਖਣਾ ਜੀ 21 ਇੰਚ ਤੇ ਆਪਾਂ ਉੱਪਰ ਨੂੰ ਜਿਹੜਾ ਵਰਕ ਕਰਾਂਗੇ ਉਹਦੀ ਲੰਬਾਈ ਰੱਖਾਂਗੇ ਜੀ 9 ਇੰਚ। ਉੱਪਰ ਨੂੰ ਆਪਾਂ 9 ਇੰਚ ਰੱਖਾਂਗੇ, ਇੱਧਰ ਨੂੰ ਆਪਾਂ 21 ਇੰਚ ਘੇਰੇ ਦੇ ਹਿਸਾਬ ਨਾਲ ਰੱਖਾਂਗੇ। ਤੇ ਆਪਾਂ ਦਿਖਾਉਣੇ ਆ ਵੀ ਆਪਾਂ ਕਿੰਨੇ ਕਿੰਨੇ ਇੰਚ ਤੇ ਮਾਰਕ ਕਰਦੇ ਆ। ਆਪਾਂ ਸਭ ਤੋਂ ਪਹਿਲਾਂ ਤਾਂ 3-3 ਇੰਚ ਦੇ ਬਾਕਸ ਬਣਾਵਾਂਗੇ। 3-3 ਇੰਚ ਤੇ ਆਪਾਂ ਇੱਥੇ ਇਹਨਾਂ ਨੂੰ ਮਾਰਕ ਕਰ ਲਾਂਗੇ। ਦੇਖੋ, ਪਹਿਲਾਂ 3, ਫਿਰ 6, ਫਿਰ 9, ਇਦਾਂ ਹੀ ਆਪਾਂ ਸਾਰੇ ਸੂਟ ਦੇ ਉੱਪਰ ਮਾਰਕ ਕਰ ਲਾਂਗੇ 21 ਇੰਚ ਤੱਕ। ਇਦਾਂ ਮਾਰਕ ਕਰਨ ਤੋਂ ਬਾਅਦ ਦੇਖੋ, ਆਪਾਂ 3-3 ਇੰਚ ਤੇ ਜਿਹੜੇ ਸਾਰੇ ਨੇ ਉਹ ਮਾਰਕ ਕਰ ਲਏ ਨੇ। 3-3 ਇੰਚ ਤੇ ਆਪਾਂ ਇਧਰੋਂ ਮਾਰਕ ਕਰ ਲਏ ਤੇ ਇਦਾਂ ਹੀ ਆਪਾਂ ਇਸ ਸਾਈਡ ਤੋਂ ਵੀ 3-3 ਇੰਚ ਤੇ ਨੇ ਜਿਹੜੇ ਉਹ ਮਾਰਕ ਕਰਾਂਗੇ। ਬਾਕੀ ਸੂਟ ਦਾ ਕਲਰ ਆ ਜਿਹੜਾ ਉਹ ਥੋੜਾ ਚੇਂਜ ਹੁੰਦਾ, ਕਿਉਂਕਿ ਲਾਈਟ ਵਗੈਰਾ ਪੈਂਦੀ ਹੈ ਤਾਂ ਉਹਦੇ ਅਕੋਰਡਿੰਗ ਸੂਟ ਦਾ ਕਲਰ ਚੇਂਜ ਹੁੰਦਾ, ਉਹਨੂੰ ਤੁਸੀਂ ਇਗਨੋਰ ਕਰਿਓ। ਤੁਸੀਂ ਚੈੱਕ ਕਰ ਸਕਦੇ ਹੋ, ਇਧਰੋਂ ਆਪਾਂ 9 ਇੰਚ ਰੱਖਿਆ, 9 ਵੀ ਇਧਰੋਂ ਵੀ ਆਪਾਂ 3-3 ਇੰਚ ਤੇ ਮਾਰਕ ਕਰ ਲਾਂਗੇ। ਦੇਖੋ, 3-3 ਇੰਚ ਤੇ ਮਾਰਕ ਕਰ ਲਏ। ਇਸ ਤੋਂ ਬਾਅਦ ਆਪਾਂ ਸਕੇਲ ਲੈਣਾ ਜੀ। ਸਕੇਲ ਦੀ ਮਦਦ ਦੇ ਨਾਲ ਆਪਾਂ ਸਿੱਧੀਆਂ ਲਾਈਨਾਂ ਲਗਾਉਣੀਆਂ ਨੇ। ਪਹਿਲਾਂ ਆਪਾਂ ਹੁਣ ਇਧਰੋਂ ਤਾਂ 3-3 ਇੰਚ ਤੇ ਨਿਸ਼ਾਨ ਲਗਾ ਲਈ, ਤਾਂ ਆਪਾਂ ਹੁਣ ਉੱਪਰੋਂ ਵੀ ਜਿੱਥੇ ਆਪਾਂ 9 ਇੰਚ ਤੇ ਮਾਰਕ ਕੀਤਾ, ਆਪਾਂ ਉਧਰੋਂ ਵੀ ਇਦਾਂ 3-3 ਇੰਚ ਤੇ ਨਿਸ਼ਾਨ ਲਾਉਣੇ ਆ। ਦੇਖੋ, ਆਪਾਂ ਪਹਿਲਾਂ ਇੱਥੇ ਵੀ ਜਿਵੇਂ 9 ਇੰਚ ਲਿਆ, 3-3 ਇੰਚ ਤੇ ਆਪਾਂ ਮਾਰਕ ਕਰ ਲਈ, ਇੱਥੋਂ ਤੱਕ ਆਪਣਾ ਮਾਰਕ ਬਣਦਾ। ਤੇ ਫਿਰ ਆਪਾਂ ਉਧਰੋਂ ਇਸ ਸਾਈਡ ਵੀ 3-3 ਇੰਚ ਤੇ ਦੁਬਾਰੇ ਮਾਰਕ ਕਰ ਲਾਂਗੇ। 18, 15, ਇਧਰੋਂ ਵੀ ਆਪਾਂ ਦੇਖੋ ਇੱਥੋਂ 3-3 ਇੰਚ ਤੇ ਸਾਰੇ ਨੇ ਜਿਹੜੇ ਮਾਰਕ ਦੇ ਨਿਸ਼ਾਨ ਲਗਾ ਲਏ। ਉਸ ਤੋਂ ਬਾਅਦ ਆਪਾਂ ਚੱਕ ਲੈਣਾ ਸਕੇਲ। ਸਕੇਲ ਜਿਹੜਾ ਵੀ ਹੈਗਾ ਤੁਹਾਡੇ ਕੋਲੇ, ਜੇ ਤਾਂ ਇਹ ਵਾਲਾ ਸਕੇਲ ਆ ਤੁਸੀਂ ਇਹ ਯੂਜ਼ ਕਰ ਸਕਦੇ ਹੋ, ਅਗਰ ਤੁਹਾਡੇ ਕੋਲੇ ਸਟੀਲ ਵਾਲਾ ਸਕੇਲ ਆ ਤਾਂ ਉਹ ਯੂਜ਼ ਕਰ ਸਕਦੇ ਹੋ। ਇਦਾਂ ਆਪਾਂ ਇਹਨੂੰ ਲਾਈਨਸ ਲਗਾ ਲਾਂਗੇ ਸਿੱਧੀਆਂ ਬਿਲਕੁਲ।
ਲਾਈਨ 'ਚ ਧਿਆਨ ਰੱਖਣਾ ਵੀ ਆਪਣੀ ਜਿਹੜੀ ਲਾਈਨ ਆ ਉਹ ਸਿੱਧੀ ਹੀ ਡਰਾ ਹੋਵੇ, ਫਿਰ ਜਿਹੜੇ ਆਪਣੇ ਬਾਕਸ ਆ ਉਹ ਪੂਰੇ ਵਧੀਆ ਬਣਨਗੇ। ਇਦਾਂ ਆਪਾਂ ਡਰਾ ਕਰਕੇ, ਤੁਸੀਂ ਵੀ ਇਦਾਂ ਹੀ ਡਰਾ ਕਰਨਾ। ਤੇ ਇਸ ਸਾਈਡੋਂ ਵੀ ਆਪਾਂ ਤੁਹਾਨੂੰ ਇੱਕ ਲਾਈਨ ਲਗਾ ਕੇ ਦਿਖਾ ਦਿੰਨੇ ਆ। ਆਪਾਂ ਪਹਿਲਾਂ ਇਸ ਸਾਈਡ ਇੱਧਰ 3-3 ਇੰਚ ਤੇ ਦੁਬਾਰਾ ਫੇਰ ਮਾਰਕ ਕਰ ਲੈਣੀ ਆ ਆਪਾਂ ਇੱਧਰ, ਤਾਂ ਕਿ ਆਪਣੇ ਬਾਕਸ ਆ ਜਿਹੜੇ ਉਹ ਗਲਤ ਨਾ ਬਣਨ। ਇਹਦੇ ਨਾਲ ਆਪਾਂ ਨੂੰ ਟਰੇਸ ਵਗੈਰਾ ਬਾਏ ਕਰਨ ਦੀ ਵੀ ਨਹੀਂ ਲੋੜ ਪੈਂਦੀ, ਆਪਾਂ ਟਰੇਸ ਆ ਜਿਹੜਾ ਉਹ ਘਰੇ ਹੀ ਤਿਆਰ ਕਰ ਸਕਦੇ ਆ। ਉਸ ਤੋਂ ਬਾਅਦ ਆਪਾਂ ਸਕੇਲ ਦੇ ਨਾਲ ਇੱਧਰ ਨੂੰ ਜਿਹੜੀ ਸਿੱਧੀ ਲਾਈਨ ਆ ਉਹ ਆਪਣੀਆਂ ਇਹ ਦੋ ਲਾਈਨਾਂ ਪੈਂਡਿੰਗ ਪਈਆਂ ਨੇ, ਉਹ ਵੀ ਆਪਾਂ ਲਗਾਉਣੇ ਆ, ਬਟ ਉਸ ਤੋਂ ਪਹਿਲਾਂ ਆਪਾਂ ਇਹ ਵਾਲੀ ਲਾਈਨ ਲਗਾ ਕੇ ਤੁਹਾਨੂੰ ਦਿਖਾ ਦਈਏ। ਲਓ ਜੀ, ਦੇਖੋ ਤੁਸੀਂ, ਇਹ ਵੀ ਲਾਈਨ ਆਪਾਂ ਜਿਹੜੀ ਸਿੱਧੀ ਆ ਉਹ ਡਰਾ ਕਰ ਲਈ। ਤੇ ਉਸ ਤੋਂ ਬਾਅਦ ਆਪਾਂ ਪੂਰਾ ਬਾਕਸ ਆ ਜਿਹੜਾ ਉਹ ਬਣਾ ਲਈਏ, ਫਿਰ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ। ਦੇਖੋ, ਇਹ ਆਪਣੇ ਜਿਹੜੇ ਬਾਕਸ ਨੇ ਉਹ ਬਣ ਗਏ, ਤੁਹਾਨੂੰ ਵੀ ਇਨਵਿਜ਼ੀਬਲ ਹੈਗੇ ਆ। ਇਸ ਤੋਂ ਬਾਅਦ ਆਪਾਂ ਸਕੇਲ ਚੱਕਾਂਗੇ ਜੀ, ਇੱਥੋਂ ਆਪਾਂ ਪਹਿਲਾਂ ਪਹਿਲੇ ਕਾਰਨਰ ਤੋਂ ਪਹਿਲੇ ਕਾਰਨਰ ਦੇ ਨਾਲ ਮਿਲਾਵਾਂਗੇ, ਇਦਾਂ ਮਿਲਾ ਦੇਣਾ। ਫਿਰ ਇੱਥੋਂ ਅਗਲੇ ਕਾਰਨਰ ਤੋਂ ਆਪਾਂ ਇੱਧਰ ਦੂਸਰੇ ਕਾਰਨਰ ਦੇ ਨਾਲ ਮਿਲਾਵਾਂਗੇ। ਹਾਂਜੀ, ਇਸ ਤਰ੍ਹਾਂ ਕਰਕੇ ਨਾ ਫਿਰ ਆਪਾਂ ਜਿਵੇਂ ਤੁਹਾਨੂੰ ਦੱਸਿਆ, ਆਪਾਂ ਪਹਿਲੇ ਖੁੰਝੇ ਤੋਂ ਪਹਿਲਾ ਖੁੰਝਾ ਮਿਲਾਉਣਾ, ਫਿਰ ਇਧਰੋਂ ਦੂਜਾ, ਇਧਰੋਂ ਦੂਜਾ, ਇਧਰੋਂ ਤੀਜਾ ਖੁੰਝਾ, ਇਧਰੋਂ ਤੀਜਾ ਖੁੰਝਾ ਮਿਲਾਉਣਾ। ਫਿਰ ਉਸ ਤੋਂ ਬਾਅਦ ਜਦੋਂ ਆ ਨਵੇਂ ਖੁੰਝੇ ਚੱਲ ਪੈਣਗੇ, ਇਹਨਾਂ ਨੂੰ ਆਪਾਂ ਇਦਾਂ ਹੀ ਅੱਗੇ ਮਿਲਾਈ ਜਾਣਾ। ਦੇਖੋ, ਜਿਵੇਂ ਆ ਅੱਗੇ ਖੁੰਝਾ ਆ ਗਿਆ, ਪਹਿਲਾਂ ਇਹਨਾਂ ਨੂੰ ਮਿਲਾ ਕੇ ਫਿਰ ਇਹਨੂੰ ਅਗਲੇ ਇੱਥੇ ਨਾਲ ਮਿਲਾ ਦੇਣਾ ਇਦਾਂ। ਤੁਸੀਂ ਚੈੱਕ ਕਰ ਸਕਦੇ ਹੋ ਵੀ ਜਿਹੜੀ ਆਪਣੀ ਆ ਨਿਸ਼ਾਨੀ ਆਉਂਦੀ ਹੈ, ਵੈਸੇ ਤਾਂ ਇੱਥੇ ਹੀ ਆਉਂਦੀ ਹੈ, ਜੇ ਥੋੜੀ ਬਹੁਤੀ ਇੱਧਰ ਆਉਂਦੀ ਹੈ ਤਾਂ ਕੋਈ ਦਿੱਕਤ ਨਹੀਂ ਹੈਗੀ ਕਿ ਮਾੜੀ ਮੋਟੀ ਇੱਧਰ ਉੱਧਰ ਹੋ ਸਕਦੀ ਆ। ਜੇ ਜ਼ਿਆਦਾ ਇੱਧਰ ਉੱਧਰ ਆਊਗੀ ਆਹ ਬਾਕਸ ਦੇ ਨਾਲੋਂ ਤਾਂ ਆਪਣੇ ਜਿਹੜੇ ਬਾਕਸ ਨੇ ਉਹ ਗਲਤ ਬਣਦੇ। ਤੁਸੀਂ ਚੈੱਕ ਕਰ ਸਕਦੇ ਹੋ, ਆਪਣੀ ਆਲਮੋਸਟ ਜਿਹੜੀ ਇੱਥੋਂ ਆਪਾਂ ਇਦਾਂ ਕਰਕੇ ਇਹਨੂੰ ਸ਼ੇਪ ਜੀ ਦਿੱਤੀ ਆ ਗਈ, ਆਪਾਂ ਬਾਕਸ ਬਣਾਏ ਨੇ ਤਾਂ ਆਲਮੋਸਟ ਇੱਥੇ ਹੀ ਆਉਂਦੇ ਨੇ, ਤਾਂ it means ਆਪਣੇ ਜਿਹੜੇ ਬਾਕਸ ਆ ਇਹ ਸਹੀ ਬਣਦੇ ਨੇ। ਉਸ ਤੋਂ ਬਾਅਦ ਆਪਾਂ ਨੈਕਸਟ ਨੂੰ ਮੈਚ ਕਰ ਦਾਂਗੇ। ਇਹ ਆਪਾਂ ਕਰਨੇ ਸਕੇਲ ਦੇ ਨਾਲ ਹੀ ਮੈਚ ਆ। ਵੈਸੇ ਆਪਾਂ ਨੂੰ ਜਿਹੜੇ ਪੇਪਰ ਨੇਗੇ ਟਰੇਸ ਵਗੈਰਾ ਕੀਤੇ ਹੋਏ ਉਹ ਵੀ ਮਿਲ ਜਾਂਦੇ ਆ, ਬਟ ਆਪਾਂ ਉਹਨਾਂ ਨੂੰ ਯੂਜ਼ ਨਹੀਂ ਕੀਤਾ। ਤੁਸੀਂ ਵੀ ਇਦਾਂ ਇਹਨੂੰ ਆਪਣੇ ਘਰ ਹੀ ਹੱਥ ਦੇ ਨਾਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣਾ ਸਕਦੇ ਹੋ। ਆਪਾਂ ਨੂੰ ਇੱਕ ਵਾਰ ਹੀ ਲੱਗੂਗਾ ਵੀ ਆਪਾਂ ਨੂੰ ਟਰੇਸ ਪੇਪਰ ਦੀ ਜ਼ਰੂਰਤ ਆ, ਬਟ ਬਾਅਦ ਵਿੱਚ ਆਪਾਂ ਨੂੰ ਈਜੀ ਹੋ ਜਾਂਦਾ ਇਹ ਵੀ ਬਣਾਉਣਾ। ਪਹਿਲਾਂ ਧਿਆਨ ਰੱਖਿਓ, ਪਹਿਲਾਂ ਆਪਾਂ ਜਿਹੜੇ ਚੌਰਸ ਬਾਕਸ ਆ ਇਹਨਾਂ ਨੂੰ ਜ਼ਰੂਰ ਬਣਾ ਲੈਣਾ, ਫਿਰ ਆਪਾਂ ਨੂੰ ਈਜ਼ੀ ਰਹਿੰਦੇ ਆ। ਜੇ ਆਪਾਂ ਚੌਰਸ ਬਾਕਸ ਨਹੀਂ ਬਣਾਵਾਂਗੇ ਤਾਂ ਫਿਰ ਆਪਾਂ ਨੂੰ ਕਲੀਅਰ ਨਹੀਂ ਹੁੰਦਾ। ਹੁਣ ਦੇਖੋ, ਆਪਾਂ ਇਧਰੋਂ ਸਾਰੀਆਂ ਲਾਈਨਾਂ ਇਦਾਂ ਮੈਚ ਕਰਤੀਆਂ, ਆਹ ਲਾਸਟ ਦੋ ਰਹਿ ਗਈਆਂ, ਇਹਨੂੰ ਆਪਾਂ ਇੱਧਰ ਸੈਕਿੰਡ ਦੇ ਨਾਲ ਮੈਚ ਕਰ ਦਾਂਗੇ।
ਉੱਪਰ ਵਾਲੀ ਨੂੰ ਆਪਾਂ ਇਹਦੇ ਨਾਲ ਮੈਚ ਕਰ ਦਾਂਗੇ। ਜਿਹੜਾ ਆਪਣੇ ਕੋਲੇ ਪੈਨ ਆ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਇਨਵਿਜ਼ੀਬਲ ਪੈਨ ਚੱਲੇ ਹੋਏ ਨੇ, ਇਨਵਿਜ਼ੀਬਲ ਪੈਨ ਹੀ ਆਪਣੇ ਕੋਲੇ, ਤਾਂ ਇਹ ਵਾਸ਼ੇਬਲ ਆ ਵੀ ਹੈਗਾ ਗਾ ਤੇ ਇੱਕ ਜਿਹੜਾ ਪ੍ਰੈਸ ਦੇ ਨਾਲ ਰਿਮੂਵ ਹੁੰਦਾ ਉਹ ਵੀ ਪੈਨ ਆਪਣੇ ਕੋਲੇ ਹੈਗਾ। ਹੁਣ ਉਸ ਤੋਂ ਬਾਅਦ ਆਪਾਂ ਇਧਰੋਂ ਸਾਰੀਆਂ ਲਾਈਨਸ ਡਰਾ ਕਰ ਲਈਆਂ, ਆਪਾਂ ਉਸ ਦੂਸਰੀ ਸਾਈਡ ਤੋਂ ਡਰਾ ਕਰ ਲਾਂਗੇ ਲਾਈਨਸ। ਇਦਾਂ ਆਪਾਂ ਸਾਰੇ ਬਾਕਸ ਨੇ ਜਿਹੜੇ ਉਹਨਾਂ ਨੂੰ ਡਰਾ ਕਰ ਲੈਣਾ। ਦੇਖੋ, ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਟਰੇਸ ਆ ਉਹ ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਬਣਿਆ। ਇਸ ਤਰ੍ਹਾਂ ਤੁਸੀਂ ਵੀ ਟਰੇਸ ਆ ਜਿਹੜਾ ਉਹ ਆਪਣਾ ਬਣਾ ਸਕਦੇ ਹੋ। ਇਸ ਤੋਂ ਬਾਅਦ ਆਪਾਂ ਕਢਾਈ ਦੀ ਵੀਡੀਓ ਵੀ ਇਹਦੀ ਤੁਹਾਨੂੰ ਦੱਸਾਂਗੇ ਵੀ ਆਪਾਂ ਇਹਦੇ ਉੱਪਰ ਕਿਹੜੀ ਕਢਾਈ ਪਾਉਣੀ ਆ, ਕਿਵੇਂ ਪਾਉਣੀ ਆ, ਕਿਹੜਾ ਟਾਂਕਾ ਪਾਉਣਾ, ਉਹ ਵੀ ਤੁਹਾਨੂੰ ਆਪਾਂ ਪ੍ਰੋਪਰ ਦੱਸਾਂਗੇ। ਹਾਂਜੀ, ਆਪਾਂ ਹੁਣ ਇਹਦੀ ਤੁਹਾਨੂੰ ਜਿਹੜਾ ਆਪਾਂ ਡਿਜ਼ਾਈਨ ਪਾ ਰਹੇ ਹਾਂ ਉਹ ਪਾਉਣਾ ਸਿਖਾਵਾਂਗੇ। ਬਹੁਤ ਹੀ ਸੌਖਾ, ਤੁਸੀਂ ਵੀ ਇਹਨੂੰ ਇਦਾਂ ਟਰਾਈ ਕਰ ਸਕਦੇ ਹੋ। ਬਾਕੀ ਅਗਰ ਇਹ ਸੂਟ ਆਪਣੇ ਤੋਂ ਕਿਸੇ ਨੇ ਬਾਏ ਕਰਨਾ ਹੋਵੇ ਤਾਂ ਵੀ ਕਰ ਸਕਦੇ ਹੋ। ਆਪਣੇ ਕੋਲ ਇਹ ਜਿਹੜਾ ਸੂਟ ਆ ਉਹ ਰੈਡੀ ਆ। ਫੁਲਕਾਰੀ ਟਾਈਪ ਬਹੁਤ ਹੀ ਸੋਹਣਾ ਲੱਗਦਾ ਸੂਟ, ਜਾਗੋ ਵਗੈਰਾ ਤੇ ਪਾਉਣ ਨੂੰ ਵੀ ਇਹ ਬਹੁਤ ਸੋਹਣਾ ਲੱਗਦਾ। ਤੇ ਬਾਕੀ ਤੁਸੀਂ ਵਰਕ ਚੈੱਕ ਕਰ ਸਕਦੇ ਹੋ। ਇਦਾਂ ਆਪਾਂ ਸੂਈ ਲੈ ਕੇ ਥੋੜਾ ਥੋੜਾ ਆਪਾਂ ਇਦਾਂ ਚੱਕਣਾ, ਉਹਦੇ ਨੀਚੇ ਵਰਕ ਚਲਿਆ ਜਾਂਦਾ ਧਾਗਾ। ਇਦਾਂ ਆਪਾਂ ਇਹਦਾ ਜਿਹੜਾ ਡਿਜ਼ਾਈਨ ਆ ਉਹ ਕੰਪਲੀਟ ਕਰ ਸਕਦੇ ਹਾਂ। ਜਿਵੇਂ ਆਪਾਂ ਟਰੇਸ ਵਗੈਰਾ ਉਹ ਵੀ ਤੁਹਾਨੂੰ ਪ੍ਰੋਪਰ ਕਰਨਾ ਦੱਸਿਆਗਾ। ਇਹਦੀ ਫਿਨਿਸ਼ਿੰਗ ਵੀ ਆਪਾਂ ਤੁਹਾਨੂੰ ਸੂਟ ਦੀ ਦਿਖਾਵਾਂਗੇ ਕਿ ਕਿਵੇਂ ਦੀ ਆਈ ਆਗੀ। ਬਾਕੀ ਆਪਣੇ ਇੰਸਟਾ ਦਾ ਪੇਜ ਬਣਿਆ ਹੋਇਆ ਟਰੈਂਡੀ ਟਰੈਜ਼ਰਸ ਬੁਟੀਕ, ਉੱਥੇ ਜਾ ਕੇ ਵੀ ਤੁਸੀਂ ਹੋਰ ਵੀ ਵੀਡੀਓਜ਼ ਚੈੱਕ ਕਰ ਸਕਦੇ ਹੋ। ਇਹ ਦੇਖੋ, ਇਦਾਂ ਕਰਕੇ ਆਪਾਂ ਇਹਦਾ ਡਿਜ਼ਾਈਨ ਆ ਬਹੁਤ ਹੀ ਸੋਹਣਾ ਜਿਹਾ ਤੇ ਪਿਆਰਾ ਜਿਹਾ ਲੱਗਦਾ। ਇਦਾਂ ਆਪਾਂ ਇਹਦਾ ਜਿਹੜਾ ਡਿਜ਼ਾਈਨ ਆ ਉਹ ਕੰਪਲੀਟ ਕਰ ਸਕਦੇ ਹਾਂ। ਇਹ ਫੁੱਲ ਆਈ ਵੀ ਤੁਹਾਨੂੰ ਆਪਾਂ ਇੱਥੇ ਪਾਉਣਾ ਦਿਖਾਵਾਂਗੇ ਕਿ ਆਪਾਂ ਕਿਵੇਂ ਪਾ ਸਕਦੇ ਹਾਂ। ਤੇ ਬਾਕੀ ਜਿਹੜਾ ਆਹ ਸਾਰਾ ਡਿਜ਼ਾਈਨ ਕੰਪਲੀਟ ਕੀਤਾ ਆਪਾਂ, ਜਿਵੇਂ ਤੁਹਾਨੂੰ ਇੱਥੇ ਦਿਖਾਇਆ ਉਵੇਂ ਹੀ ਆਪਾਂ ਇਹ ਡਿਜ਼ਾਈਨ ਕੰਪਲੀਟ ਕੀਤਾ। ਆਪਾਂ ਇੱਕ ਦੋ ਜਿਹੜੇ ਧਾਗੇ ਆ ਤੁਹਾਨੂੰ ਹੋਰ ਪਾ ਕੇ ਦਿਖਾਉਣੇ ਆ। ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਇਹ ਡਿਜ਼ਾਈਨ ਨੂੰ ਕੰਪਲੀਟ ਕਰ ਸਕਦੇ ਹਾਂ। ਆਪਣੇ ਕੋਲੇ ਜਿਹੜਾ ਫਰੇਮ ਆ ਇਹ ਗੋਲ ਫਰੇਮ ਹੀ ਆ। ਬਾਕੀ ਤੁਸੀਂ ਜੇ ਚੌਰਸ ਅੱਡਾ ਤੁਹਾਡੇ ਕੋਲ ਜਾਂ ਫਰੇਮ ਛੋਟਾ ਵੱਡਾ ਵੀ ਆ, ਤੁਸੀਂ ਉਹਦੇ ਨਾਲ ਵੀ ਇਹਨੂੰ ਕਰ ਸਕਦੇ ਹੋ। ਆਪਾਂ ਇਹ ਸਾਰਾ ਇਦਾਂ ਹੀ ਕੰਪਲੀਟ ਕੀਤਾ। ਇਸ ਤੋਂ ਬਾਅਦ ਆਪਾਂ ਤੁਹਾਨੂੰ ਇਹ ਫੁੱਲ ਆ ਜਿਹੜਾ ਉਹ ਵੀ ਪਾਉਣਾ ਦਿਖਾਵਾਂਗੇ। ਆਪਾਂ ਇਸ ਤਰ੍ਹਾਂ ਕਰਕੇ ਥੱਲੇ ਦੀ ਜਿਹੜਾ ਧਾਗਾ ਉਹ ਕੱਢ ਲੈਣਾ। ਉਸ ਤੋਂ ਬਾਅਦ ਆਪਾਂ ਇਦਾਂ ਸੂਈ ਨੂੰ ਫੇਰ ਨੀਚੇ ਲੈ ਕੇ ਜਾਣਾ ਤੇ ਆਪਾਂ ਇੱਥੇ ਥੋੜੀ ਜਿਹੀ ਜਗ੍ਹਾ ਤੋਂ ਬਾਅਦ ਇਦਾਂ ਸੂਈ ਨੂੰ ਬਾਹਰ ਕੱਢ ਲੈਣਾ। ਆ ਜਿਹੜਾ ਧਾਗਾ ਆਪਾਂ ਉਹ ਸੂਈ ਦੇ ਨੀਚੇ ਰੱਖਣਾ ਇਸ ਤਰ੍ਹਾਂ ਕਰਕੇ। ਫੇਰ ਆਪਾਂ ਇਹ ਸੂਈ ਨੂੰ ਨੀਚੇ ਲੈ ਜਾਣਾ। ਫਿਰ ਆਪਾਂ ਇੱਥੋਂ ਦੀ ਸੂਈ ਨੂੰ ਦੁਬਾਰੇ ਫੇਰ ਕੱਢ ਲੈਣਾ। ਫੇਰ ਸੇਮ ਆਪਾਂ ਇਹਦੇ ਨਾਲ ਹੀ ਰੱਖ ਕੇ ਸੂਈ ਨੂੰ ਅੰਦਰ ਲੈ ਜਾਣਾ ਤੇ ਆਪਾਂ ਇੱਥੋਂ ਸੂਈ ਨੂੰ ਬਾਹਰ ਕੱਢਣਾ ਤੇ ਇਹ ਧਾਗਾ ਜਿਹੜਾ ਸੂਈ ਦੇ ਉਹ ਨੀਚੇ ਹੀ ਰਹਿਣਾ ਚਾਹੀਦਾ ਇਸ ਤਰ੍ਹਾਂ ਕਰਕੇ। ਫਿਰ ਸੂਈ ਨੂੰ ਨੀਚੇ ਲੈ ਜਾਣਾ।
ਫਿਰ ਇਦਾਂ ਇਧਰੋਂ ਨੂੰ ਸੂਈ ਨੂੰ ਬਾਹਰ ਕੱਢ ਕੇ ਸੇਮ ਉਵੇਂ ਆਪਾਂ ਰਿਪੀਟ ਕਰਨਾ ਜਿਵੇਂ ਆਪਾਂ ਪਹਿਲਾਂ ਕੀਤਾ। ਇਸ ਤਰ੍ਹਾਂ ਕਰਕੇ ਆਪਣਾ ਜਿਹੜਾ ਫੁੱਲ ਤਾਂ ਕੰਪਲੀਟ ਹੋ ਗਿਆ, ਪਰ ਆਪਾਂ ਇਹਦੇ ਉੱਪਰ ਇੱਥੇ ਛੋਟਾ ਜਿਹਾ ਨੋਟ ਲਗਾਵਾਂਗੇ। ਆਪਾਂ ਉਹ ਵੀ ਦਿਖਾਵਾਂਗੇ ਤੁਹਾਨੂੰ ਕਿਵੇਂ ਲਾਉਣੇ ਆ। ਨੋਟ ਦੋ ਤਰੀਕਿਆਂ ਦੇ ਨਾਲ ਲੱਗਦਾ ਗਾ। ਦੇਖੋ, ਇੱਕ ਤਾਂ ਆਪਾਂ ਐਵੇਂ ਲਾ ਦਿੰਦੇ ਆ, ਪਰ ਆਪਾਂ ਇਸ ਤਰ੍ਹਾਂ ਨੋਟ ਨਹੀਂ ਲਾਉਂਦੇ ਕਿਉਂਕਿ ਇਹਦੇ ਨਾਲ ਥੋੜਾ ਉਹ ਉੱਠ ਜੇ ਜਾਂਦਾ। ਆਪਾਂ ਸੂਈ ਦੇ ਨਾਲ ਇਦਾਂ ਨੋਟ ਲਗਾਉਣੇ ਆ। ਅਗਰ ਕਿਸੇ ਨੂੰ ਇਹ ਕਲੀਅਰ ਨਹੀਂ ਹੋਇਆ ਤਾਂ ਆਪਣਾ ਇੰਸਟਾ ਦੇ ਉੱਪਰ ਵੀ ਇਹ ਨੋਟ ਆ ਜਿਹੜਾ ਲਗਾਇਆ ਹੋਇਆਗਾ, ਉੱਥੇ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ। ਇਦਾਂ ਜੀ ਆਪਣਾ ਜਿਹੜਾ ਕੰਪਲੀਟ ਡਿਜ਼ਾਈਨ ਹੈ, ਇਹਨੂੰ ਆਪਾਂ ਕੰਪਲੀਟ ਕਰ ਸਕਦੇ ਹਾਂ। ਤੁਸੀਂ ਵੀ ਇਦਾਂ ਆਪਣਾ ਸੂਟ ਆ ਜਿਹੜਾ ਬਹੁਤ ਹੀ ਸੋਹਣਾ ਜਿਹਾ ਤਿਆਰ ਕਰ ਸਕਦੇ ਹੋ।